ਆਪ ਪੂਰੇ ਪਰਿਵਾਰ ਨੇ ਜਿਹੜਾ Hindu ਧਰਮ ਦਾ ਮਜ਼ਾਕ ਵਡਾ ਬਣਾਇਆ ਹੈ ਉਹਦੇ ਤੇ TRP ਲੈਣਾ ਚਾਹੁੰਦੇ ਨੇ ਉਹ ਤੇ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਨੇ ਆਪਣੇ ਚੈਨਲ ਦਾ ਦੇ ਵਿਊ ਚਾਹੁੰਦੇ ਨੇ ਇਸ ਲਈ ਅਸੀਂ ਕੋਰ ਦਾ ਸਾਰਾ ਲੈ ਕੇ ਇਹਨਾਂ ਨੂੰ ਕਾਨੂੰਨੀ ਸਜ਼ਾ ਦਿਵਾਵਾਂਗੇ ਜਿਹੜਾ ਇਹਨਾਂ ਨੇ Hindu ਧਰਮ ਨੂੰ ਇੱਕ ਮਜ਼ਾਕ ਦਾ ਇੱਕ ਹਾਸੇ ਦਾ ਪਾਤਰ ਬਣਾਉਣ ਦਾ ਕੋਸ਼ਿਸ਼ ਕੀਤਾ ਹੈ ਅਸੀਂ ਇਹਨਾਂ ਨੂੰ ਸਜ਼ਾ ਦਿਵਾਵਾਂਗੇ ਔਰ ਇਹਨਾਂ ਤੇ ਪਰਚਾ ਕਰਵਾ ਕੇ ਇਹਨਾਂ ਨੂੰ ਜੇਲ੍ਹ ਭੇਜਾਂਗੇ ਤਾਂ ਕਿ ਜਿਹੜਾ ਸਨਾਤਨ ਵਿਰੋਧੀ ਧਰਮ ਵਿਰੋਧੀ ਕੋਈ ਵੀ ਕਾਰਨ ਕਰਦਾ ਹੈ ਉਹਨੂੰ ਇੱਕ ਸਬਕ ਮਿਲ ਸਕੇ ਉਹਦੇ ਲਈ ਆ ਚੇਤਾਵਨੀ ਹੋਗੀ ਕਿਉਂ ਮੁੱਦਾ ਕਿਉਂ ਬਣਾਇਆ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ ਲੋਕ ਵੀ ਕਹਿ ਰਹੇ ਨੇ ਕਿ ਮਾਫੀ ਵੀ ਮੰਗ ਲਈ ਪਰ ਜਾਣ ਕੇ ਜਿਹੜਾ Hindu ਧਰਮ ਇਸ ਨੂੰ ਮੁੱਦਾ ਬਣਾ ਰਿਹਾ ਧਰਮ ਦਾ ਮੁੱਦਾ ਬਣਾ ਰਿਹਾ ਕਿਉਂ ਇਹ ਚੀਜ਼ ਹੈ ਦੇਖੋ ਜੀ ਸਭ ਤੋਂ ਪਹਿਲਾਂ ਤਾਂ Hindu ਧਰਮ ਨੂੰ ਹੀ बार-बार ਕਿਉਂ ਟਾਰਗੇਟ ਕੀਤਾ ਜਾਂਦਾ ਹੈ ਕਿਉਂਕਿ ਸਨਾਤਨੀ ਹੈ ਮਾਫ ਕਰ ਦੂੰਗੇ ਸਭ ਤੋਂ ਛੋਟੀ ਸੋਚ ਆਏ ਲੋਕਾਂ ਚ ਕਿ ਸਨਾਤਨੀ ਨੇ ਮਾਫ ਕਰ ਦੂੰਗੇ ਅਸੀਂ ਮਜ਼ਾਕ ਵੀ ਬਣਾਈਏ ਪਰੰਤੂ ਸਾਡੇ ਧਰਮ ਨੂੰ ਟਾਰਗੇਟ ਕਿਉਂ ਕਿਸੇ ਹੋਰ ਧਰਮ ਦਾਕਰ ਇਹਨਾਂ ਨੇ ਕੀਤਾ ਹੁੰਦਾ ਕਿ ਆ ਮਾਫੀ ਮੰਗਣ ਜਾ ਸਕਦੇ ਸੀਗੇ ਤਾਂ ਕਹਿੰਦੇ ਸਾਡਾ ਪਰਿਵਾਰ ਸਾਡੇ ਬੱਚੇ ਮੰਨਦੇ ਨੇ ਅਸੀਂ Hindu ਧਰਮ ਨੂੰ ਸਾਡੇ ਬੱਚੇ ਵੀ ਮੰਨਦੇ ਨੇ ਪੂਰੀ ਦੁਨੀਆ ਦੇ ਮੰਨਦੇ ਨੇ ਲੇਕਿਨ ਐਦਾ ਮਤਲਬ ਆਏ ਕਿ ਕਰਈ ਸਰੂਪ ਬਣਾ ਕੇ ਭੇਜੀਏ ਉਹਨਾਂ ਨੂੰ ਮੰਦਰ ਲੈ ਕੇ ਜਾਓ ਨਾ ਤੁਹਾਡੀ ਸ਼ਰਧਾ ਇਹਦਾ ਅਸੀਂ ਗੁਰਦੁਆਰਾ ਸਾਹਿਬ ਨੂੰ ਮੰਨਦੇ ਆ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਅਸੀਂ ਉੱਥੇ ਜਾ ਕੇ ਉਹਨਾਂ ਦੀ ਹਜ਼ੂਰੀ 'ਚ ਮੱਥਾ ਟੇਕਦੇ ਆ ਨਾ ਕਿ ਆਪਣੇ ਘਰੇ ਲਿਆਉਣੇ ਆ ਆ ਕਿੱਥੇ ਤੱਕ ਜਾਇਜ਼ ਆ ਆ ਕਿਸੇ ਵੀ ਧਾਰਮਿਕ ਧਰਮ ਨੂੰ ਟਾਰਗੇਟ ਕਰਕੇ ਆਪਣੀ ਗੰਦੀ ਟੀਆਰਪੀ ਲੈਣੀ ਉਹ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਜੋ ਵੀ ਸਾਹਮਣੇ ਆਉਂਦੀ ਨੇ ਕੀਤਾ ਤੇ ਲਾ ਕੇ ਜਿਹੜੇ ਹਜੇ ਰੂਪ ਨੱਚਦੇ ਪਿਆ ਸਾਹਮਣੇ ਆਉਂਦੇ ਨੇ ਉਦੋਂ ਨਹੀਂ ਲੱਗਦਾ ਵੀ ਇਸ ਟੀਨਾ ਟੇਸਟ ਕੋਲ ਦੀ ਹੈ ਬਿਲਕੁਲ ਹੁੰਦਾ ਜੀ ਰਾਮਲੀਲਾ ਚ ਅਗਰ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਸਾਡੇ ਨੋਟਿਸ ਚ ਆਈ ਹੈ ਅਸੀਂ ਆਪ ਜਾ ਕੇ ਉੱਥੇ ਪਰਚਾ ਕਰਵਾਇਆ ਕਾਰਵਾਈ ਵੀ ਕਰਵਾਈ ਹੈ ਤਾਂ ਜੋ ਵੀ ਇਸ ਤਰ੍ਹਾਂ ਦਾ ਕਾਰਜ ਕਰਦਾ ਹੈ ਉਹਨਾਂ ਨੂੰ ਇਹਨਾਂ ਦੇ ਕੇਸ ਤੋਂ ਵੀ ਇੱਕ ਸਬਕ ਮਿਲੂਗਾ ਕਿ ਅਗਰ ਤੁਸੀਂ ਸਨਾਤਨ ਨੂੰ ਮਜ਼ਾਕ ਮਨਾਨ ਦਾ ਪ੍ਰਯਾਸ ਕਰੋਗੇ ਤੁਸੀਂ ਕੋਈ ਵੀ ਹੋ ਯੂਟਿਊਬਰ ਹੋ ਕੋਈ ਜਾਈ ਕੋਈ ਰਾਜਨੇਤਾ ਤੁਹਾਡੀ ਜਗਾ ਸਲਾਖਾ ਦੇ ਪਿੱਛੇ ਨਾ ਕਿ ਸਮਾਜ ਦੇ ਵਿੱਚ ਪਾਇਲ ਮਲਿਕ ਦੀ ਤਾਂ ਇੱਕ ਵੀਡੀਓ ਜਰੂਰ ਸਾਹਮਣੇ ਸੀ ਕਾਲੀ ਮਾਤਾ ਦੇ ਰੂਪ ਚ ਹੁਣ ਨਵੀਂ ਵੀਡੀਓ ਕਿਹੜੀ ਸਾਹਮਣੇ ਲੈ ਕੇ ਜਿਹੜਾ ਮੈਂ ਤੁਹਾਨੂੰ ਭੇਜ ਦੂੰਗਾ ਤੁਸੀਂ ਆਪਣੇ ਚੈਨਲ 'ਰਾਈ' ਚਲਾ ਲਿਓ ਜਿੱਚ ਪਾਇਲ ਮਲਿਕ ਤਾਂ ਕਰ ਹੀ ਰਹੀ ਹੈ ਸਾਥ ਤੇ ਕ੍ਰਿਤਿਕਾ ਮਲਿਕ ਬੋਲਦੀ ਨਜ਼ਰ ਆ ਰਹੀ ਹੈ ਹੱਸ ਕੇ ਮਜ਼ਾਕ ਬਣਾਏ ਜਾ ਰਹੇ ਹੋਰ ਸਾਡੇ ਅਰਾਧੇ ਬਜਰੰਗ ਬਲੀ ਨੂੰ ਨੱਚਾ ਦਿਖਾਇਆ ਜਾ ਰਿਹਾ ਆ ਕੀ ਮੈਸੇਜ ਦੇਣਾ ਚਾਹੁੰਦੇ ਨੇ ਅ ਸੰਤਨੀਆਂ ਨੂੰ ਦੇਖਣ ਦੀ ਲੋੜ ਹੈ ਕੀ ਆਤਰਮ ਜਿਹアド ਦੀ ਰਸਤੇ ਚੱਲ ਪਏ ਨੇ ਸਨਾਤਨ ਦਾ ਮਜ਼ਾਕ ਬਣਾ ਰਹੇ ਨੇ ਮਾਫੀ ਮੰਗਣ ਤੋਂ ਲੈ ਕੇ ਮਾਫੀ ਦੇਣ ਤੱਕ ਦੀ ਵੀਡੀਓ ਬਣਾ ਕੇ ਆਪਣੇ ਚੈਨਲਾਂ 'ਤੇ ਪਾ ਰਹੇ ਨੇ ਉਤੋਂ ਵੀ ਵਿਊਜ਼ ਲੈ ਰਹੇ ਨੇ ਉਤੋਂ ਬਾਅਦ ਜਿਹੜੇ ਸਨਾਤਨੀਆਂ ਨੇ ਇਹਨਾਂ ਨੂੰ ਮਾਫ ਕੀਤਾ ਉਹਨਾਂ ਨੂੰ ਆ ਬਲੈਕਮੇਲਰ ਦੱਸ ਦੇ ਨੇ ਕਹਿੰਦੇ ਨੇ ਕਿ ਸਨਾਤਨੀ ਸਾਨੂੰ ਥ੍ਰੈਟ ਕਰ ਰਹੇ ਨੇ ਕਿਹੜੇ ਸਨਾਤਨੀ ਨੇ ਕਿਹੜੇ ਹਿੰਦੂ ਲੀਡਰ ਨੇ ਇਹਨਾਂ ਨੂੰ ਥ੍ਰੈਟ ਕੀਤਾ ਅਗਰ ਇਹਨਾਂ ਤੋਂ ਪਰਚਾ ਨਹੀਂ ਹੁੰਦਾ ਸਾਨੂੰ ਦੱਸੇ ਅਸੀਂ ਕਰਾਵਾਂਗੇ ਅਸੀਂ ਅਗਰ ਦੂਸਰੇ ਦੀ ਕਮੀਆਂ ਕੱਢਣਾ ਜਾਣਦੇ ਆ ਤੇ ਆਪਣੇ ਵਾਲਿਆਂ ਨੂੰ ਸਜ਼ਾ ਦਿਵਾਉਣਾ ਸਾਡਾ ਪਹਿਲਾ ਫਰਜ਼ ਹੈ ਲੇਕਿਨ ਆ ਸਿਰਫ ਇੱਕ ਗੰਦੀ ਟੀਆਰਪੀ ਪਬਲਿਸਿਟੀ ਪੈਸਾ ਔਰ ਸਿਕਿਉਰਿਟੀ ਲੈਂ ਦੇ ਮਾਰੇ ਕਰ ਰਹੇ ਨੇ ਪਰ ਛੋਟੇ ਹਿੰਦੂ ਨੇਤਾ ਤਾਂ ਉਹਨਾਂ ਨੂੰ ਮਿਲਨ ਤੱਕ ਜਾ ਰਹੇ ਨੇ ਹਸਪਤਾਲਾਂ ਦੇ ਦੇਖੋ ਜੀ ਕੀ ਹੁੰਦਾ ਸਨਾਤਨ ਚ ਇੱਕ ਪਰੰਪਰਾ ਹੈ ਕੋਈ ਅਗਿਓ ਸਰ ਚੁਕਾ ਹੈ ਆਪਣੀ ਗਲਤੀ ਮੰਗੇ ਤਾਂ ਉਹਨੂੰ ਮਾਫ ਕਰ ਦਿੱਤਾ ਜਾਏ ਲੇਕਿਨ ਉਹਨਾਂ ਨੇ ਹਲੇ ਤੱਕ ਆ ਨੋਟਿਸ ਨਹੀਂ ਹੈ ਕਿ ਇਹਣਾ ਨੇ ਹਨੂਮਾਨ ਜੀ ਦਾ ਵੀ ਰੂਪ ਤਾਰਨ ਕੀਤਾ ਹੈ ਉਹ ਵੀਡੀਓ ਮੈਂ ਤੁਹਾਨੂੰ ਦਊਗਾ ਤੁਸੀਂ ਆਪਣੇ ਚੈਨਲ ਲਾਈ ਜਰਾਓ ਤਾਂ ਕਿ ਸੱਚਾਈ ਦੁਨੀਆ ਸਾਹਮਣੇ ਪਹੁੰਚ ਸਕੇ ਇਹਨਾਂ ਦਾ ਜਿਹੜਾ ਸਿੰਥੀ ਵਾਲਾ ਕਾਰਡ ਹੈ ਉਹ ਫੇਲ ਹੋ ਸਕੇ ਇਹਨਾਂ ਦਾ ਅਸਲੀ ਚਿਹਰਾ ਸਮਾਜ ਦੇ ਸਾਹਮਣੇ ਆ ਜਾ ਸਕੇ ਕਿ ਆ ਜਿਹੜਾ ਹੈ ਸਮਾਜ ਨੂੰ ਤੋੜਨ ਦਾ ਪ੍ਰਯਾਸ ਕਰ ਰਹੇ ਨੇ ਔਰ ਇਸ ਤਰ੍ਹਾਂ ਦੀ ਗੰਦੀ ਟੀਆਰਪੀ ਅਸੀਂ ਕਦੀ ਨਹੀਂ ਲੈਣ ਦਮਾਂ ਪਰ ਪਟਿਆਲਾ ਵੀ ਕੇਸ ਦਾਇਰ ਕੀਤਾ ਥੋਡੇ ਵੱਲੋਂ ਕਿਹੜਾ ਵੱਖਰਾ ਜਿਹੜਾ ਕੇਸ ਦਾਇਰ ਕੀਤਾ ਕਿ ਪਟਿਆਲਾ ਦੀ ਉਹਨਾਂ ਖਿਲਾਫ ਜਿਹੜਾ ਕੇਸ ਹੈ ਦੇਖੋ ਜੀ ਪਟਿਆਲਾ ਵੀ ਜਿਹੜਾ ਕੇਸ ਦਰਜ ਹੋਇਆ ਹੈ ਉਹ ਵੀ ਸਾਡੇ Hindu ਸੰਗਠਨਾਂ ਚੋਂ ਹੀ ਨੇ ਸਾਡੇ ਨਾਲ ਦੇ ਹੀ ਨੇ ਅਸੀਂ ਉਹਨਾਂ ਨਾਲ ਵੀ ਖੜੇ ਆ ਜਿੱਥੇ ਜਿੱਥੇ ਸਨਾਤਨ ਵਿਰੋਧੀ ਪੈਦਾ ਹੋਣਗੇ 10 ਕੇਸ ਵੀ ਆਉਣਗੇ ਔਰ ਹਰ ਇੱਕ ਜਗ੍ਹਾ ਜਾ ਕੇ ਅਸੀਂ ਪਰਚਾ ਦਰਜ ਕਰਾਵਾਂਗੇ ਸਾਡਾ ਮਕਸਦ ਹੈ ਅਗਰ ਕੋਈ ਸਨਾਤਨ ਨੂੰ ਕਿਸੇ ਤਰ੍ਹਾਂ ਵੀ ਠੇਸ ਪਹੁੰਚਾ ਰਿਹਾ ਹੈ ਮਜ਼ਾਕ ਦਾ ਪਾਤਰ ਬਣਾਉਣਾ ਚਾਹੁੰਦਾ ਹੈ ਤਾਂ ਅਸੀਂ ਉਹਨੂੰ ਛੱਡਾਂਗੇ ਨਹੀਂ ਉਹਨੂੰ ਜੇਲ੍ਹ ਭੇਜ ਕੇ ਹੀ ਦਮ ਲਵਾਵਾਂਗੇ